ਕਰਦੇ ਜੀ ਤੁਹਾਡਾ ਇੱਕ ਵਾਰੀ ਫਿਰ ਤੋਂ ਆਪਣੇ YouTube channel ਤੇ। ਤੋਂ ਗੱਲ ਕਰਾਂਗੇ 2000 PTI ਅਧਿਆਪਕਾਂ ਦੇ ਸੰਬੰਧ ਵਿੱਚ, ਜੋ ਐਲੀਮੈਂਟਰੀ ਕੈਡਰ ਵਿੱਚ ਭਰਤੀ ਦੇ ਸੰਬੰਧ ਵਿੱਚ ਅਪਡੇਟ ਆਈ ਸੀ ਪਿੱਛੇ ਜੀ, ਉਸ ਦੇ ਸੰਬੰਧ ਵਿੱਚ ਗੱਲ ਕਰਾਂਗੇ। ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ 2000 PTI ਅਧਿਆਪਕਾਂ ਦੇ ਰਿਲੇਟਡ। ਇਸ ਦੀ ਖਬਰ ਤੁਹਾਨੂੰ ਅਸੀਂ ਟੈਲੀਗ੍ਰਾਮ ਉੱਤੇ ਦੇ ਦਿੱਤੀ ਗਈ ਸੀ ਨੋਟਿਸ। ਸੋ ਇੱਕ ਪਬਲਿਕ ਨੋਟਿਸ ਆਇਆ 2000 PTI ਅਧਿਆਪਕਾਂ ਦੇ ਰਿਲੇਟਡ, ਉਸ ਦੇ ਸੰਬੰਧ ਵਿੱਚ ਗੱਲ ਕਰਾਂਗੇ। ਸਿੱਖਿਆ ਵਿਭਾਗ ਪੰਜਾਬ ਵੱਲੋਂ 2000 PTI ਅਧਿਆਪਕ ਯਾਨੀ ਐਲੀਮੈਂਟਰੀ ਕੈਡਰ ਭਰਤੀ ਕਰਨ ਲਈ ਇਸ਼ਤਿਹਾਰ ਨੰਬਰ ਜੋ ਮਿਤੀ 8/7/2025 ਨੂੰ ਜਾਰੀ ਕੀਤਾ ਗਿਆ ਸੀ, ਜਿਸ ਦੇ ਸੰਬੰਧ ਵਿੱਚ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ ਪ੍ਰਾਪਤ ਮਿਤੀ 10/8/2025 ਰਾਹੀਂ ਲਿਖਿਆ ਗਿਆ ਕਿ 2000 PTI ਅਧਿਆਪਕ ਜੋ ਐਲੀਮੈਂਟਰੀ ਕਾਡਰ ਦੀ ਭਰਤੀ ਕਰਨ ਲਈ ਜੋ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਵਾਪਸ ਲਿਆ ਜਾਂਦਾ। ਸੋ ਜੋ ਭਰਤੀ ਕਰਨ ਲਈ ਜੋ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਵਾਪਸ ਲਿਆ ਜਾਵੇ, ਇਹ ਇਸ ਵਿੱਚ ਲਿਖਿਆ ਗਿਆ। ਸੋ ਅੱਗੇ ਜੋ ਲਿਖਿਆ, ਉਹਨਾਂ ਨੇ ਕਿਹਾ ਕਿ ਉਕਤ ਅਨੁਸਾਰ ਜੋ ਸਿੱਖਿਆ ਵਿਭਾਗ ਪੰਜਾਬ ਵੱਲੋਂ 2000 PTI ਅਧਿਆਪਕ ਐਲੀਮੈਂਟਰੀ ਕਾਡਰ ਦੀ ਭਰਤੀ ਕਰਨ ਸੰਬੰਧੀ ਮਿਤੀ 15/7/2025 ਨੂੰ ਅਖਬਾਰ ਵਿੱਚ ਅਤੇ ਮਿਤੀ 18/7/2025 ਨੂੰ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤਾ ਗਿਆ ਸੀ, ਜੋ 18/7/2025 ਨੂੰ ਵਿਭਾਗ ਦੀ ਵੈਬਸਾਈਟ ਤੇ ਵੀ ਅਪਲੋਡ ਕੀਤਾ ਗਿਆ ਸੀ। ਇਸ਼ਤਿਹਾਰ ਜੋ ਹੈ ਵਾਪਸ ਲਿਆ ਜਾਂਦਾ ਹੈ। ਭਵਿੱਖ ਵਿੱਚ ਇਸ ਭਰਤੀ ਲਈ ਜੇਕਰ ਕੋਈ ਵੀ ਅਗਲੇਰੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਸ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੀ ਜਾਵੇਗੀ। ਸੋ ਇਹ ਸੀ ਜੋ ਭਰਤੀ ਬੋਰਡ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ, ਜੋ 2000 PTI ਅਧਿਆਪਕ ਜੋ ਐਲੀਮੈਂਟਰੀ ਕੈਡਰ ਦੀ ਭਰਤੀ ਕਰਨ ਲਈ ਜੋ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ, ਉਸ ਨੂੰ ਜੋ ਵਾਪਸ ਲਿਆ ਗਿਆ। ਇਹ ਉਸ ਦੇ ਸੰਬੰਧ ਵਿੱਚ ਜੋ ਨੋਟਿਸ ਜਾਰੀ ਕੀਤਾ ਗਿਆ। ਕੋਈ ਹੋਰ ਭਰਤੀ ਸੰਬੰਧੀ ਅਪਡੇਟ ਆਉਂਦੀ ਹੈ ਜਾਂ ਇਸ ਭਰਤੀ ਦੇ ਰਿਲੇਟਡ, ਤਾਂ ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਮਿਲਦੇ ਹਾਂ ਹੋਰ ਕੋਈ ਅਪਡੇਟ ਨਾਲ ਜੀ। ਧੰਨਵਾਦ ਜੀ।